ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭੋਤਨੇ, ਜ਼ਿਲ੍ਹਾ ਬਰਨਾਲਾ, ਜ਼ਿਮੀਂਦਾਰ ਭਰਾ ਆਪਣਾ, ਉਹਦੇ ਕੋਲ ਗਾਂ ਆ ਜੀ। ਲੈਂਦੇ ਇਹਦੀ ਜਾਣਕਾਰੀ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਬਾਈ ਸੁਖਪਾਲ ਸਿੰਘ ਹੈ ਜੀ।
ਪਿੰਡ?
ਪਿੰਡ ਭੋਤਨਾ ਬਾਈ ਜੀ ਆਪਣਾ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਵੀਰੇ।
ਨੰਬਰ ਦੱਸੋ ਭਰਾ ਆਪਣਾ।
9878711095 ਜੀ।
ਦੁਬਾਰੇ ਫੇਰ ਦੱਸ ਦਿਓ ਜੀ।
9878711095 ਜੀ।
ਹਾਂਜੀ ਵੀਰ ਜੀ, ਆਹ ਆਪਣੀ ਗਾਂ ਦਾ ਦੱਸੋ ਜੀ ਡਿਟੇਲ, ਜਾਣਕਾਰੀ ਦੱਸੋ ਇਹਦੇ ਬਾਰੇ।
ਇਹ ਜੀ ਬਾਈ ਜੀ ਤੀਜੇ ਸੂਏ ਹੈ ਜੀ ਆਪਣੀ ਗਾਂ ਇਹ।
ਠੀਕ ਹੈ ਜੀ।
ਤੇ ਜਾਣੀ ਦੀ ਆਪਣੇ ਘਰ ਦੀ ਗਾਂ ਹੀ ਹੈ ਇਹ।
ਠੀਕ ਹੈ ਜੀ, ਠੀਕ ਹੈ।
ਤੇ ਵੀ ਇਹਦਾ ਆਪਾਂ ਜਾਣੀ ਦੀ ਪਿਛਲੇ ਸੂਏ ਆਪਾਂ ਕੱਢਿਆ ਸੀਗਾ 18 ਲੀਟਰ ਦੁੱਧ।
ਠੀਕ ਹੈ ਜੀ।
ਐਤਕੀਂ 20 ਦੇ ਗੇੜ ਤੇ ਜਾਊ ਜੀ।
ਠੀਕ ਹੈ ਜੀ।
20 ਪਲੱਸ ਹੋ ਜੇ, ਜਾਣੀ ਦੀ ਉੱਪਰ ਹੋਊਗਾ ਇਹਦਾ।
ਠੀਕ ਹੈ ਬਾਈ, ਲੇਵਾ ਠੀਕ ਹੈ ਜੀ।
ਇਹ ਆਪਾਂ ਜੀ ਇਹ ਉਹ ਕਰਨੀ।
ਤੇ ਇਹ ਕਿੰਨੇ ਕੁ ਮਤਲਬ ਲਊ ਵੀਰੇ ਸੂਣ ਵਾਲੇ?
ਇਹ ਬਸ ਜੀ 4-5 ਕੁ ਦਿਨ ਲੈ ਜੂ ਜੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ। ਠੀਕ ਹੈ।
ਬਸ।
ਤੇ ਤੋਰਾ ਤਾਰਾ ਦਿਖਾਉਣੇ ਤੁਹਾਨੂੰ ਖੋਲ ਕੇ ਬਾਈ, ਖੋਲ ਕੇ ਦਿਖਾਓ ਜੀ। ਪਿੰਡ ਭੋਤਨਾ, ਠੀਕ ਹੈ ਜੀ। ਤੀਜੇ ਸੂਏ ਸੂ ਵੈੜ ਤੇ ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਤੇ ਲਊ ਵਾਲੇ ਬਾਈ ਕਹਿੰਦਾ 5-7 ਦਿਨ ਦੁੱਧ ਲਊ। ਮੋੜ ਲਓ ਜੀ। ਤੋਰਾ ਤਾਰਾ ਦੇਖ ਸਕਦੇ ਹੋ, ਬਾਈ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਬਾਕੀ ਵੀਰ ਜੀ ਨੇ ਆਪਾਂ ਨੂੰ ਦੱਸ ਵੀ ਦਿੱਤਾ, ਠੀਕ ਹੈ ਜੀ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.